Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ sri raag ਵਿੱਚ ਦਰਜ ਸ਼ਬਦ “lab kuta ਕੂੜੁ ਚੂਹੜਾ ਠੱਗ ਖਾਧਾ ਮੁਰਦਾਰ” ਤੇ ਗੱਲ ਕਰਨ ਲੱਗੇ ਹਾਂ। ਸਾਡੇ ਕੋਲ ਖੋਜ ਸ਼ਬਦ ਮਹਿ ਲੇਹ ਪ੍ਰੋਜੈਕਟ ਵੱਲੋਂ ਇਸ ਸ਼ਬਦ ਦੀ ਵਿਆਖਿਆ ਹੈ ਤੇ ਕੋਸ਼ਿਸ਼ ਰਹੇਗੀ ਇਸ ਦੇ ਅਰਥਾਂ ਨੂੰ ਸਮਝਣ ਦੀ।
ਹਾਂਜੀ, ਬਿਲਕੁਲ। ਇਹ ਸ਼ਬਦ ਦੇਖੋ, ਸਿੱਧਾ ਮਨੁੱਖੀ ਮਨ ਦੀਆਂ ਕਮਜ਼ੋਰੀਆਂ ਤੇ ਉਹਨਾਂ ਔਗੁਣਾਂ ਤੇ ਵਾਰ ਕਰਦਾ ਹੈ, ਪਰ ਨਾਲ ਹੀ ਇਹ ਵੀ ਦੱਸਦਾ ਹੈ ਕਿ ਅਸਲ ਇੱਜ਼ਤ, ਜਿਹਨੂੰ ਬਾਣੀ 'ਚ ਪੱਤ ਕਿਹਾ ਗਿਆ ਹੈ, ਉਹ ਕਿਵੇਂ ਮਿਲਦੀ ਹੈ।
ਵਾਕਈ ਸ਼ੁਰੂਆਤ ਬਹੁਤ ਹੀ ਕਹਿ ਲੋ ਤਿੱਖੀ ਹੈ, “lab kuta ਕੂੜੁ ਚੂਹੜਾ ਠੱਗ ਖਾਧਾ ਮੁਰਦਾਰ”। ਲਾਲਚ ਨੂੰ ਸਿੱਧਾ ਕੁੱਤਾ ਕਹਿ ਦਿੱਤਾ।
ਹਾਂਜੀ, lab kuta.
ਤੇ ਝੂਠ ਨੂੰ ਚੂਹੜਾ।
ਕੂੜ ਚੂਹੜਾ।
ਫਿਰ ਠੱਗੀ ਠੋਰੀ ਨੂੰ ਤਾਂ ਮੁਰਦਾਰ ਖਾਣ ਦੇ ਬਰਾਬਰ ਦੱਸਿਆ ਗਿਆ।
ਬਿਲਕੁਲ, ਇਹ ਸਿਰਫ ਬਾਹਰੀ ਗੱਲਾਂ ਨਹੀਂ, ਇਹ ਅੰਦਰ ਦੀ ਮੈਲ ਵੱਲ ਇਸ਼ਾਰਾ ਹੈ। ਅੱਗੇ ਹੋਰ ਦੇਖੋ, ਪਰਾਈ ਨਿੰਦਾ ਯਾਨੀ ਪਰ ਨਿੰਦਾ, ਉਹਨੂੰ ਕਿਹਾ ਕਿ ਜਿਵੇਂ ਦੂਜੇ ਦੀ ਮੈਲ ਆਪਣੇ ਮੂੰਹ 'ਚ ਪਾ ਲਈ ਹੋਵੇ, ਪਰ ਨਿੰਦਾ ਪਰ ਮਲ ਮੁਖ ਸੁੱਧੀ। ਤੇ ਫਿਰ ਕ੍ਰੋਧ ਦੀ ਅੱਗ, ਅਗਨ ਕ੍ਰੋਧ, ਉਹਨੂੰ ਚੰਡਾਲ ਕਿਹਾ।
ਹੂੰ ਅਗਨੀ ਕ੍ਰੋਧ ਚੰਡਾਲ।
ਚੰਡਾਲ ਮਤਲਬ ਅ, ਬਹੁਤ ਹੀ ਨੀਵਾਂ ਦਰਜਾ, ਜੋ ਅੰਦਰ ਹੀ ਅੰਦਰ ਸਾੜਦਾ ਰਹਿੰਦਾ ਹੈ।
ਹਾਂ।
ਇਹ ਸਾਰੇ ਔਗੁਣ ਇਹ ਦੱਸਦੇ ਨੇ ਕਿ ਮਨੁੱਖ ਅੰਦਰੋਂ ਕਿਵੇਂ ਮਤਲਬ ਗੰਦਾ ਹੋ ਜਾਂਦਾ ਹੈ।
ਇੱਕ ਹੋਰ ਗੱਲ ਕਹੀ ਹੈ, ਰਸ ਕਸ ਆਪੋ ਸਲਾਹਣਾ।
ਹਾਂਜੀ, ਇਹ ਕਮਾਲ ਦੀ ਗੱਲ ਹੈ ਕਿ ਇੰਨੀ ਅੰਦਰੂਨੀ ਮੈਲ, ਇੰਨੇ ਔਗੁਣ ਹੁੰਦਿਆਂ ਹੋਇਆਂ ਵੀ ਬੰਦਾ ਆਪਣੀ ਹੀ ਤਾਰੀਫ ਕਰੀ ਜਾਂਦਾ ਹੈ।
ਹੂੰ ਇਹ ਤਾਂ ਹਉਮੈ ਦੀ ਨਿਸ਼ਾਨੀ ਹੋਈ ਨਾ।
ਬਿਲਕੁਲ, ਇਹ ਮਨੁੱਖੀ ਸੁਭਾਅ ਦੀ ਇੱਕ ਵੱਡੀ ਕਮਜ਼ੋਰੀ ਹੈ। ਪਰ ਇੱਥੇ ਗੁਰੂ ਸਾਹਿਬ ਦੀ ਨਿਮਰਤਾ ਨੂੰ ਵੇਖੋ, ਗੁਰੂ ਸਾਹਿਬ ਨਾਲ ਹੀ ਕਹਿੰਦੇ ਨੇ ਕਿ ਇਹ ਸਭ ਮੇਰੇ ਆਪਣੇ ਕਰਮ ਹਨ, ਇਹ ਕਰਮ ਮੇਰੇ ਕਰਤਾਰ। ਆਪਣੀ ਕਮਜ਼ੋਰੀਆਂ ਨੂੰ ਇੱਕ ਤਰੀਕੇ ਨਾਲ ਐਕਨੋਲਜ ਕਰ ਲਿਆ।
ਹਾਂ, ਇਹ ਤਾਂ ਹੈ। ਫਿਰ ਆਉਂਦੀ ਹੈ ਸ਼ਬਦ ਦੀ ਰਹਾਊ ਦੀ ਤੁਕ, ਬਾਬਾ ਬੋਲੀਐ ਪਤ ਹੋਏ।
ਬਾਬਾ ਬੋਲੀਏ ਪਤ ਹੋਏ, ਹਾਂ, ਭਾਵ ਇਹ ਭਾਈ ਉਹ ਬੋਲ ਬੋਲਣੇ ਚਾਹੀਦੇ ਨੇ ਜਿਨ੍ਹਾਂ ਨਾਲ ਇੱਜ਼ਤ ਮਿਲੇ, ਦਰਗਾਹ ਵਿੱਚ ਵੀ ਤੇ ਦੁਨੀਆ ਵਿੱਚ ਵੀ।
ਤੇ ਅੱਗੇ ਕਿਹਾ, ਉੱਤਮ ਸੇਤਰ ਉੱਤਮ ਕਹੀਐ।
ਉਹੀ ਲੋਕ ਫਿਰ ਉੱਤਮ ਮੰਨੇ ਜਾਂਦੇ ਨੇ।
ਤੇ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਲੈਂਦੇ?
ਨੀਚ ਕਰਮ ਬਹਿ ਰੋਏ, ਉਹਨਾਂ ਨੂੰ ਨੀਚ ਕਿਹਾ ਤੇ ਉਹ ਹਮੇਸ਼ਾ ਦੁਖੀ ਰਹਿੰਦੇ ਨੇ, ਰੋਂਦੇ ਰਹਿੰਦੇ ਨੇ।
ਠੀਕ, ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਉਹ ਪੱਤ ਵਾਲੇ ਬੋਲ ਕਿਹੜੇ ਨੇ, ਕਿਉਂਕਿ ਅੱਗੇ ਤਾਂ ਸ਼ਬਦ ਵਿੱਚ ਦੁਨਿਆਵੀ ਰਸਾਂ ਦਾ ਬੜਾ ਜ਼ਿਕਰ ਹੈ, ਜਿਵੇਂ ਸੋਨਾ, ਚਾਂਦੀ।
ਹਾਂਜੀ, ਰਸ ਸੁਈਨਾ, ਰਸ ਰੂਪਾ।
ਫਿਰ ਇਸਤਰੀ ਦਾ ਮੋਹ, ਕਾਮਣ ਰਸ, ਸੁਗੰਧੀਆਂ, ਪਰਮਲ ਕੀ ਵਾਸ।
ਹੂੰ ਹਾਂਜੀ, ਘੋੜੇ, ਸੇਜਾਂ, ਮਹਿਲ ਮਾੜੀਆਂ, ਰਸ ਘੋੜੇ, ਰਸ ਸੇਜਾਂ ਮੰਦਰ ਤੇ ਮਿੱਠੇ ਪਕਵਾਨ।
ਤੇ ਮਾਸ ਦਾ ਵੀ ਜ਼ਿਕਰ ਹੈ, ਰਸ ਮੀਠਾ ਰਸ ਮਾਸ।
ਬਿਲਕੁਲ, ਗੁਰੂ ਸਾਹਿਬ ਇਹ ਸਾਰੇ ਰਸ ਗਿਣਾ ਰਹੇ ਨੇ। ਏਤੇ ਰਸ ਸਰੀਰ ਕੇ, ਇਹ ਸਾਰੇ ਸਰੀਰ ਦੇ ਭੋਗ ਨੇ, ਸਰੀਰ ਦੇ ਸਵਾਦ ਨੇ। ਤੇ ਫਿਰ ਸਵਾਲ ਪੁੱਛਦੇ ਨੇ ਕਿ ਜੇ ਮਨ ਹਰ ਵੇਲੇ ਇਹਨਾਂ ਰਸਾਂ ਵਿੱਚ ਹੀ ਡੁੱਬਿਆ ਰਵੇ, ਇਹਨਾਂ ਦੇ ਸਵਾਦ ਵਿੱਚ ਹੀ ਗਲਤਾਨ ਰਵੇ, ਤਾਂ ਫਿਰ ਉਸ ਹਿਰਦੇ ਵਿੱਚ, ਉਸ ਘਟ ਵਿੱਚ ਪਰਮਾਤਮਾ ਦੇ ਨਾਮ ਲਈ ਜਗ੍ਹਾ ਕਿਵੇਂ ਬਣੇਗੀ? ਕੈ ਘਟ ਨਾਮ ਨਿਵਾਸ।
ਅੱਛਾ, ਤਾਂ ਮਤਲਬ ਇਹਨਾਂ ਰਸਾਂ ਦਾ ਭੋਗਣਾ ਆਪਣੇ ਆਪ 'ਚ ਸ਼ਾਇਦ ਮਾੜਾ ਨਹੀਂ, ਪਰ ਇਹਨਾਂ 'ਚ ਪੂਰੀ ਤਰ੍ਹਾਂ ਖੁੱਭ ਜਾਣਾ ਉਹ ਨਾਮ ਦੇ ਨਿਵਾਸ ਲਈ ਥਾਂ ਨਹੀਂ ਛੱਡਦਾ।
ਸਹੀ ਗੱਲ ਹੈ, ਇਹ ਅੰਦਰ ਦੀ ਜਗ੍ਹਾ ਦੀ ਲੜਾਈ ਹੈ ਇੱਕ ਤਰ੍ਹਾਂ ਨਾਲ।
ਜੀ, ਅਗਲੀ ਤੁਕ ਹੈ, ਜਿਤ ਬੋਲੀਐ ਪਤ ਪਾਈਐ ਸੋ ਬੋਲੀਆ ਪਰਵਾਣ।
ਹਾਂਜੀ, ਗੁਰੂ ਸਾਹਿਬ ਕਹਿ ਰਹੇ ਕਿ ਸਿਰਫ ਉਹੀ ਬੋਲ ਬੋਲੀਏ ਜਿਨ੍ਹਾਂ ਨੂੰ ਬੋਲ ਕੇ ਸੱਚੀ ਇੱਜ਼ਤ ਮਿਲਦੀ ਹੈ ਤੇ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੁੰਦੇ ਨੇ। ਜਿਤ ਬੋਲੀਏ ਪਤ ਪਾਈਏ ਸੋ ਬੋਲੀਏ ਪਰਵਾਨ।
ਤੇ ਬਾਕੀ ਦੇ ਬੋਲ?
ਬਾਕੀ ਦੇ ਬੋਲ ਜੋ ਉਹ ਇਹਨਾਂ ਰਸਾਂ ਚੋਂ ਜਾਂ ਔਗਣਾਂ ਚੋਂ ਨਿਕਲਦੇ ਨੇ, ਤਾਂ ਉਹ ਫਿੱਕੇ ਨੇ। ਫਿੱਕਾ ਬੋਲ ਵੀ ਗੁੱਚਣਾ, ਭਾਵ ਉਹਨਾਂ ਨੂੰ ਖੁਆਰੀ ਹੁੰਦੀ ਹੈ।
ਬਿਲਕੁਲ।
ਉਹ ਅਸਲ ਪੱਤ ਨਹੀਂ ਦਵਾਉਂਦੇ। ਆਪਣੇ ਮਨ ਨੂੰ ਸੰਬੋਧਿਤ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਹੇ ਮੂਰਖ ਅਗਿਆਨ ਮਨ, ਇਹ ਗੱਲ ਚੰਗੀ ਤਰ੍ਹਾਂ ਸੁਣ ਕੇ ਤੇ ਸਮਝ ਲੈ। ਸੁਣ ਮੂਰਖ ਮਨ ਜਾਣ।
ਵਾਹ, ਇਹ ਤਾਂ ਇੱਕ ਤਰੀਕੇ ਨਾਲ ਆਪਣੇ ਆਪ ਨੂੰ ਸਮਝਾ ਰਹੇ ਹਨ, ਕਿਉਂਕਿ ਜਿਵੇਂ ਪਹਿਲਾਂ ਕਿਹਾ, ਇਹ ਕਰਮ ਮੇਰੇ।
ਬਿਲਕੁਲ। ਅਸਲ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਪਰਮਾਤਮਾ ਨੂੰ ਉਹੀ ਚੰਗੇ ਲੱਗਦੇ ਨੇ ਜੋ ਤਿਸ ਭਾਵੇ ਸੇ ਭਲੇ, ਜਿਹੜੇ ਉਸ ਦੇ ਨਾਮ ਵਿੱਚ ਰੰਗੇ ਰਹਿੰਦੇ ਨੇ, ਉਸ ਦੀ ਸਿਫਤ ਸਲਾਹ ਕਰਦੇ ਨੇ। ਅਸਲੀ ਸਮਝ ਤਿਨ ਮਤ, ਸੱਚੀ ਇੱਜ਼ਤ ਤਿਨ ਪਤ ਤੇ ਅਸਲ ਧਨ ਤਿਨ ਧਨ, ਇਹ ਸਭ ਕੁਝ ਉਹਨਾਂ ਨੂੰ ਹੀ ਮਿਲਦਾ ਹੈ ਜਿਨ ਹਿਰਦੈ ਰਹਿ ਸਮਾਈ, ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਜਾਂਦਾ ਹੈ।
ਤੇ ਉਹਨਾਂ ਦੀ ਅਵਸਥਾ ਫਿਰ ਬਿਆਨ ਕਰਨੀ ਔਖੀ ਹੋ ਜਾਂਦੀ ਹੈ।
ਹਾਂ, ਕਥਨੀ ਤੋਂ ਪਰੇ ਦੀ ਗੱਲ ਹੋ ਜਾਂਦੀ ਹੈ। ਉਹਨਾਂ ਦੀ ਇਸ ਅਵਸਥਾ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਤਿਨ ਕਾ ਕਿਆ ਸਾਲਾਹਣਾ, ਉਹਨਾਂ ਵਰਗੇ ਹੋਰ ਕੋਈ ਨਹੀਂ ਹੁੰਦੇ। ਅਵਰ ਸਵਾਲਿਓ ਕਾਏ।
ਤੇ ਅਖੀਰ 'ਚ ਗੁਰੂ ਸਾਹਿਬ ਇਸ ਸਾਰੀ ਗੱਲ ਨੂੰ ਨਦਰ ਨਾਲ ਜੋੜ ਦਿੰਦੇ ਨੇ, ਪ੍ਰਭੂ ਦੀ ਮਿਹਰ ਦੀ ਨਜ਼ਰ। ਕਹਿੰਦੇ ਨੇ, ਨਾਨਕ ਨਦਰੀ ਬਾਹਰੇ।
ਜਿਹੜੇ ਉਸ ਮਿਹਰ ਦੀ ਨਜ਼ਰ ਤੋਂ ਬਾਹਰ ਨੇ, ਉਹ ਨਾਮ ਤੋਂ ਸੱਖਣੇ ਨੇ ਤੇ ਉਹ ਬਸ ਦੁਨਿਆਵੀ ਪਦਾਰਥਾਂ 'ਚ, ਇਹਨਾਂ ਦਾਤਾਂ 'ਚ ਹੀ ਮਸਤ ਰਹਿੰਦੇ ਨੇ, ਰਾਚੇ, ਤੇ ਆਪਣਾ ਜੀਵਨ ਐਵੇਂ ਹੀ ਗਵਾ ਲੈਂਦੇ ਨੇ।
ਤਾਂ ਜੇ ਸਾਰ ਕੱਢੀਏ ਤਾਂ ਇੱਕ ਪਾਸੇ ਔਗਣਾਂ ਤੇ ਦੁਨਿਆਵੀ ਰਸਾਂ ਦਾ ਰਾਹ ਹੈ, ਜਿਸ ਨਾਲ ਅੰਦਰ ਮੈਲ ਜੰਮਦੀ ਹੈ, ਤੇ ਦੂਜੇ ਪਾਸੇ naam simran ਦਾ ਸ਼ੁਭ ਬੋਲਾਂ ਦਾ ਰਾਹ ਹੈ, ਜਿਸ ਨਾਲ ਸੱਚੀ ਇੱਜ਼ਤ ਪਤ ਮਿਲਦੀ ਹੈ।
ਹਾਂਜੀ। ਬਿਲਕੁਲ।
ਅਖੀਰ 'ਚ ਇੱਕ ਸਵਾਲ ਮਨ ਵਿੱਚ ਆ ਰਿਹਾ ਹੈ।
ਜੀ, ਪੁੱਛੋ।
ਜੇਕਰ ਔਗਣਾਂ ਤੇ ਰਸਾਂ ਵਿੱਚ ਫਸੇ ਰਹਿਣਾ ਨਦਰੀ ਬਾਹਰੇ ਹੋਣ ਦੀ ਨਿਸ਼ਾਨੀ ਹੈ, ਤਾਂ ਕੀ ਉਸ ਨਦਰ ਨੂੰ ਪਾਉਣ ਲਈ ਸਿਰਫ ਆਪਣੇ ਬੋਲ ਬਦਲ ਲੈਣੇ ਕਾਫੀ ਨੇ, ਜਾਂ ਇਸ ਲਈ ਅੰਦਰੋਂ ਮਨ ਦੇ ਪੱਧਰ ਤੇ ਇੱਕ ਡੂੰਘੀ ਤਬਦੀਲੀ ਲਿਆਉਣੀ ਪਵੇਗੀ, ਉਹਨਾਂ ਔਗਣਾਂ ਨੂੰ ਜੜ੍ਹੋਂ ਕੱਢਣਾ ਪਵੇਗਾ? ਇਹ ਸਵਾਲ ਸਾਨੂੰ ਸੋਚਣ ਲਈ ਛੱਡ ਜਾਂਦਾ ਹੈ।
ਜੀ, ਇਹ ਬਹੁਤ ਡੂੰਘਾ ਵਿਚਾਰ ਹੈ ਜਿਸ ਤੇ ਸਾਡੇ ਸਰੋਤੇ ਹੋਰ ਵਿਚਾਰ ਕਰ ਸਕਦੇ ਨੇ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।